ਕਿ ਅਦਾਲਤ, ਸਕੂਲ, ਥਾਣੇ ਅਤੇ ਹਸਪਤਾਲ ਵਿੱਚ ਕੋਈ ਵੀ ਜਾਣੀ ਕਿ ਖੁਸ਼ ਹੋ ਕੇ ਨਹੀਂ ਜਾਂਦਾ ਖੁਸ਼ੀ ਦੀ ਹਾਲਤ ਵਿੱਚ। ਅਦਾਲਤ, ਸਕੂਲ, ਥਾਣੇ ਅਤੇ ਹਸਪੀਟਲ ਵਿੱਚ ਕੋਈ ਵੀ ਪ੍ਰਸੰਨ ਹੋ ਕੇ ਨਹੀਂ ਜਾਂਦਾ। ਪ੍ਰਸੰਨ ਇੱਥੋਂ ਆਉਣ ਵੇਲੇ ਹੀ ਹੋਇਆ ਜਾਂਦਾ ਹੈ। ਹੁਣ ਜੇ ਮੈਂ ਉਲਟੀ ਗੱਲ ਕਰਾਂ, ਜੇ ਤੁਸੀਂ ਆਪਣੇ ਦੇਸ਼ ਨੂੰ ਜਾਂਦੇ ਹੋ, ਤੁਸੀਂ ਬੜੇ ਖੁਸ਼ੀ ਨਾਲ ਜਾਂਦੇ ਹੋ। ਜਦੋਂ ਆਪਣੇ ਦੇਸ਼ Punjab ਜਾਂ ਕਿਸੇ ਸਟੇਟ ਵਿੱਚ ਆਉਂਦੇ ਹੋ ਤਾਂ ਉਦਾਸੀ ਵਾਲੀ ਹਾਲਤ ਵਿੱਚ ਆਉਂਦੇ ਹੋ ਤੇ ਤੁਹਾਡੇ ਅੱਖਾਂ ਵਿੱਚੋਂ ਅਥਰੂ ਵੀ ਆਉਂਦੇ ਨੇ। ਤੁਹਾਡੇ ਅਥਰੂ ਜਿਹੜੇ ਨੇ ਉਹ ਪੂੰਝੇ ਨਹੀਂ ਜਾਂਦੇ ਅਤੇ ਤੁਹਾਡੇ ਜਿਹੜੇ ਪਰਿਵਾਰ ਦੇ ਮੈਂਬਰ ਹੁੰਦੇ ਨੇ ਜਾਂ ਪਿੰਡ ਦੇ ਬਜ਼ੁਰਗ ਹੁੰਦੇ ਨੇ, ਤੁਸੀਂ ਉਹਨਾਂ ਵੱਲ ਵੇਖਦੇ ਹੋ ਕਿ ਪਤਾ ਨਹੀਂ ਰੱਬ ਨੇ ਕਦੋਂ ਕਿਸ ਵੇਲੇ ਸਾਡੇ ਮੇਲ ਕਰਾਉਣੇ ਆ ਜਾਂ ਫਿਰ ਸਾਤੋਂ ਦੂਰ ਇਹਨਾਂ ਨੇ ਚੱਲ ਜਾਣਾ। ਕਿਉਂਕਿ ਬਜ਼ੁਰਗ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਿਆ ਜਾਵੇ ਕਿ ਬਹੁਤ ਹੀ ਘੱਟ ਰੌਣਕਾਂ ਨੇ, ਪਿੰਡ ਦੀਆਂ ਗਲੀਆਂ ਸੁੰਨੀਆਂ ਨੇ, ਮੁਹੱਲੇ ਸੁੰਨੇ ਨੇ, ਦਰਵਾਜ਼ਿਆਂ ਨੂੰ ਸੇਕ ਲੱਗ ਚੁੱਕੀ ਹੈ ਔਰ ਲੱਗੇ ਹੋਏ ਪੁਰਾਣੇ ਜੰਦਰੇ ਜੰਗਾਲ ਖਾ ਚੁੱਕੇ ਨੇ ਅਤੇ ਭੁੱਬਾਂ ਮਾਰ ਕੇ ਰੋ ਰਹੇ ਨੇ। ਦਰਵਾਜ਼ੇ, ਘਰ ਦੀਆਂ ਖਿੜਕੀਆਂ, ਦਰਵਾਜ਼ੇ ਜਿਹੜੇ ਨੇ ਉਹ ਤੁਹਾਨੂੰ ਝੂਰ ਰਹੇ ਨੇ ਕਿ ਕਦੋਂ ਆਉਣਗੇ, ਕਦੋਂ ਸਾਡੀ ਸੰਭਾਲ ਕਰਨਗੇ। ਸੰਭਾਲ ਕਰਨ ਵਾਲੇ, ਬਣਾਉਣ ਵਾਲੇ ਤੁਰ ਗਏ ਨੇ, ਪਰ ਗਾਂਹ ਵਾਲੀ ਪਨੀਰੀ ਜਿਹੜੀ ਹੈ ਉਹਨਾਂ ਨੂੰ ਸੰਭਾਲ ਨਹੀਂ ਰਹੀ। ਮੈਂ ਇੱਕੋ ਹੀ ਤੁਹਾਡੇ ਲਈ ਸੰਦੇਸ਼ ਦੇ ਰਿਹਾ, ਬਜ਼ੁਰਗਾਂ ਦੀ ਪ੍ਰਾਪਰਟੀ ਜਾਇਦਾਦ ਜਿਹੜੀ ਹੈ ਉਹ ਜੇ ਡੈਮੇਜ ਹੋ ਚੁੱਕੀ ਹੈ ਉਹਦੀ ਰਿਪੇਅਰ ਕਰਾਓ। ਆਪਣੇ Punjab, ਆਪਣੇ ਦੇਸ਼ ਜਾਂਦੇ ਆਉਂਦੇ ਰਹੋ। ਦੇਸ਼ ਜਿਹੜਾ ਹੈ ਉਹ ਬਹੁਤ ਹੀ ਵਧੀਆ ਹੈ। ਸੰਸਾਰ ਦਾ ਕੋਈ ਵੀ ਦੇਸ਼ ਅਜਿਹਾ ਨਹੀਂ ਹੈ ਜਿਹੜਾ ਕਿਸੇ ਨਾ ਕਿਸੇ ਵੇਲੇ ਕਿਸੇ ਹੋਰ ਦੇਸ਼ ਦਾ ਗੁਲਾਮ ਨਾ ਰਿਹਾ ਹੋਵੇ। ਇਹ ਟਰੂ ਐਂਡ ਫੈਕਟ ਹੈ। ਪਰ ਇਸ ਵੇਲੇ ਜੇ ਅਸੀਂ ਆਪਣੇ ਦੇਸ਼ ਹਿੰਦੁਸਤਾਨ ਭਾਰਤ ਦੀ ਗੱਲ ਕਰੀਏ, ਇੰਡੀਆ ਦੀ ਗੱਲ ਕਰੀਏ, ਤਾਂ ਅਸੀਂ ਕੰਪੈਰੀਜ਼ਨ ਕਰੀਏ ਆਪਣੇ ਦੇਸ਼ ਦੇ ਨਾਲ ਦੂਜੇ ਦੇਸ਼ਾਂ ਦਾ ਜਿਹੜੇ ਨਾਲ ਦੇਸ਼ ਨੇ, ਤਾਂ ਸਾਡਾ ਦੇਸ਼ ਇਸ ਵੇਲੇ ਛਲਾਂਗਾ ਮਾਰਦਾ ਉੱਪਰ ਜਾ ਰਿਹਾ ਅਤੇ ਬਹੁਤ ਤਰੱਕੀ ਕਰ ਰਿਹਾ। ਇਹ ਸੱਚ ਹੈ। ਇਹ ਵੀ ਇੱਕ ਸੱਚ ਹੈ ਕਿ ਕੁਝ ਲੋਕ ਜਿਹੜੇ ਨੇ ਬਾਹਰ ਜਿਹੜੇ ਬੈਠੇ ਨੇ, ਜਿਹੜੇ ਕਿ ਹਮੇਸ਼ਾ ਹੀ ਦੇਸ਼ ਪ੍ਰਤੀ ਉਹਨਾਂ ਦੀ ਜਿਹੜੀ ਨਿਗਾਹ ਸਵੱਲੀ ਨਹੀਂ ਹੈ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਤੁਹਾਡਾ ਕੋਈ ਨਾ ਕੋਈ ਪਰਿਵਾਰ ਦਾ ਮੈਂਬਰ ਹੋਵੇਗਾ, ਉਹਨਾਂ ਨੂੰ ਪੁੱਛ ਕੇ ਵੇਖੋ ਕਿ ਕੋਈ ਹੈ ਗੱਲ ਇੱਥੇ ਜਿਹੜੀ ਤੁਸੀਂ ਇੱਥੇ ਕਰਦੇ ਹੋ। ਉਹ ਕਹਿਣਗੇ ਨਹੀਂ ਯਾਰ, ਤੁਸੀਂ ਕਿਉਂ ਖਰਾਬ ਕਰਦੇ ਹੋ, ਕਿਉਂ ਸਾਨੂੰ ਡਿਸਟਰਬ ਕਰਦੇ ਹੋ। ਉੱਥੋਂ ਦੀਆਂ ਏਜੰਸੀਆਂ, ਹਰ ਦੇਸ਼ ਦੀਆਂ ਏਜੰਸੀਆਂ ਜਿਹੜੀਆਂ ਨੇ ਆਪਣੇ ਦੇਸ਼ ਦੀ ਸੇਫਟੀ ਦੇ ਵਾਸਤੇ ਅਤੇ ਜਿਸ ਵੀ ਦੇਸ਼ ਵਿੱਚ ਰਹਿੰਦੇ ਹੋ ਤੁਸੀਂ ਉਸ ਦੇਸ਼ ਦੇ ਵਾਸਤੇ ਚੰਗਾ ਸੋਚਿਆ ਕਰੋ। ਅਸੀਂ ਇਸ ਦੇਸ਼ ਵਿੱਚ ਆਏ ਹਾਂ ਰੋਟੀ ਰੋਜ਼ੀ ਲਈ। ਸਾਡੀ ਜਨਮ ਭੂਮੀ ਸਾਡਾ ਹਿੰਦੁਸਤਾਨ ਭਾਰਤ, Punjab ਸੂਬਾ ਜਾਣੀ ਕਿ ਹਿੰਦੁਸਤਾਨ ਭਾਰਤ ਹੈ, ਗੁਰੂਆਂ ਪੀਰਾਂ ਪੈਗੰਬਰਾਂ ਦੀ ਪਵਿੱਤਰ ਧਰਤੀ ਹੈ। ਤਾਂ ਇਸ ਧਰਤੀ ਵਿੱਚ ਆਣ ਕੇ ਕੈਨੇਡਾ ਵਿੱਚ ਅਸੀਂ ਆਏ ਹਾਂ ਤਾਂ ਅਸੀਂ ਇਸ ਦੇਸ਼ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਹੈ। ਸੋ ਆਓ, ਮੇਰੀ ਉਹਨਾਂ ਚੰਦ ਕੁ ਲੋਕਾਂ ਨੂੰ ਬੇਨਤੀ ਹੈ ਕਿ ਸਿਸਟਮ ਡਿਸਟਰਬ ਨਾ ਕਰੋ।
ਤੁਸੀਂ ਥੋਪੋ ਨਾ, ਤੁਸੀਂ ਜ਼ਬਰਦਸਤੀ ਨਾ ਕਰੋ। ਧਾਰਮਿਕ ਸਥਾਨਾਂ ਨੂੰ ਤੁਸੀਂ ਇੱਕ ਧਾਰਮਿਕ ਸਥਾਨ ਰਹਿਣ ਦਿਓ, ਇਹਨੂੰ ਤੁਸੀਂ ਪੋਲਿਟਿਕਸ ਦਾ ਜਿਹੜਾ ਹੈ ਉਹ ਸੈਂਟਰ ਨਾ ਬਣਾਓ, ਹੱਬ ਨਾ ਬਣਾਓ। ਜਿਸ ਵੱਖ-ਵੱਖ ਏਅਰਲਾਈਨ ਦੀਆਂ, ਜਿਸ ਦੇਸ਼ ਦੀ ਏਅਰਲਾਈਨ ਦੀ ਹੈ, ਉਹਨਾਂ ਦਾ ਹੱਬ ਹੁੰਦੀ ਹੈ। ਤੇ ਜਿਹੜੇ ਧਾਰਮਿਕ ਸਥਾਨ ਨੇ ਕਿਸੇ ਵੀ ਧਰਮ ਦੇ ਨੇ, ਇਹ ਸਾਡੇ ਸਾਰਿਆਂ ਵਾਸਤੇ ਨੇ ਤੇ ਇਹ ਕਿਸੇ ਦੀ ਮਲਕੀਅਤ ਨਹੀਂ ਹੈ। ਤੁਹਾਡੇ ਸਾਡੇ ਸਾਰੇ ਪੂਰੇ ਹੱਕ ਨੇ, ਕਿਉਂਕਿ ਉੱਥੇ ਜਿਹੜੇ ਵੀ ਤੁਸੀਂ ਧਰਮ ਦੇ ਬਾਨੀ ਹੋ, ਉੱਥੇ ਉਸ ਧਰਮ ਦੀ ਪਵਿੱਤਰ ਜਿਹੜੀ ਹੈ ਲਿਖੀ ਹੋਈ ਬਾਣੀ ਸਤਿਕਾਰ ਦੇ ਨਾਲ ਸਾਂਭੀ ਗਈ ਹੈ। ਜਿਵੇਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੇ, ਸਭ ਸਿੱਖ ਮੁਖ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਚੰਦ ਲੋਕ ਨੇ ਜੋ ਡਰਾਉਂਦੇ ਨੇ, ਧਮਕਾਉਂਦੇ ਨੇ। ਇਹਨਾਂ ਮੇਰੀ ਬੇਨਤੀ ਆ ਕਿ ਦੇਸ਼ ਦੇ ਵਿੱਚ ਵਸਦੇ ਲੋਕ, ਜੋ ਤੁਸੀਂ ਕਹਿ ਰਹੇ ਹੋ ਇੱਥੇ ਲੋਕਾਂ ਨੂੰ ਗਲਤ ਗਾਈਡ ਕਰ ਰਹੇ ਹੋ, ਉਹ ਲੋਕ ਤਾਂ ਕਹਿੰਦੇ ਸਾਡੀ ਡਿਮਾਂਡ ਹੀ ਹੈ ਨਹੀਂ ਗੀ। ਅਸੀਂ ਤਾਂ ਇੱਥੇ ਸਾਡੇ ਰਿਸ਼ਤੇ ਹਿੰਦੂਆਂ ਦੇ ਸਿੱਖਾਂ ਵਿੱਚ, ਸਿੱਖਾਂ ਦੇ ਹਿੰਦੂਆਂ ਪਰਿਵਾਰਾਂ ਦੇ ਵਿੱਚ, ਕੋਈ ਪੁੱਛਦਾ ਨਹੀਂ ਇਹ ਹਿੰਦੂ ਭਰਾ ਦੀ ਦੁਕਾਨ ਹੈ, ਕੋਈ ਨਹੀਂ ਪੁੱਛਦਾ ਇਹ ਸਿੱਖ ਦੀ ਭਰਾ ਦੀ ਦੁਕਾਨ ਹੈ, ਕੋਈ ਨਹੀਂ ਪੁੱਛਦਾ ਇਹ ਈਸਾਈਆਂ ਦੀ ਦੁਕਾਨ ਹੈ। ਹਰ ਇੱਕ ਦੂਜੇ ਦੁਕਾਨ ਤੇ ਆਉਂਦੇ ਜਾਂਦੇ ਨੇ, ਰਿਸ਼ਤੇਦਾਰੀਆਂ ਨੇ, ਵਿਆਹ ਸ਼ਾਦੀਆਂ ਦੇ ਇਕੱਠੇ ਹੁੰਦੇ ਨੇ, ਸਭ ਕੁਝ ਠੀਕ ਠਾਕ ਹੈ। ਸੋ ਮਾਹੌਲ ਨੂੰ ਨਾ ਵਿਗਾੜੋ। ਸੋ ਇਹ ਸੰਦੇਸ਼ ਮੈਂ ਤਦ ਦੇ ਰਿਹਾ ਤੇ ਮੈਂ ਅੱਖਾਂ ਵਿੱਚ ਅੱਥਰੂ ਮੇਰੇ ਆਏ ਕਿ ਭਾਈ ਬਾਹਰਲੇ ਲੋਕ ਜਿਹੜੇ ਨੇ ਕਿਉਂ ਗੁੰਮਰਾਹ ਕਰਨ, ਕਿਉਂ ਤੁਸੀਂ ਇਹੋ ਜਿਹੀਆਂ ਸਟੇਟਮੈਂਟਾਂ ਇੱਥੋਂ ਦੀ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਦਿੰਦੇ ਹੋ, ਜੇ ਤੁਸੀਂ ਇੰਡੀਆ ਜਾਓਗੇ ਜੀ ਸਾਨੂੰ ਆਹ ਹੋ ਜਾਣਾ, ਆਹ ਜਾਣਾ, ਕੁਝ ਨਹੀਂ ਹੁੰਦਾ। ਕੁਝ ਇਹੋ ਜਿਹੀਆਂ ਸਟੇਟਮੈਂਟਸ ਵੀ ਨੇ ਜਿਹੜੀਆਂ ਕਿ ਮੈਂ ਆਰਸੀਐਮਪੀ ਨੂੰ ਹੈਂਡਓਵਰ ਕਰਾਂਗਾ ਕਿ ਇਹ ਸਭ ਝੂਠੇ ਲੈਟਰ ਲਿਖੇ ਹੋਏ ਨੇ। ਇੱਕ ਵਿਅਕਤੀ ਹੈ, ਉਹ ਆਪਣੀ ਛੋਟੇ ਜਿਹੇ ਸਕੂਟਰੀ ਦੇ ਵਿੱਚ ਪੇਪਰ ਲਈ ਫਿਰਦਾ, ਤੀਹ ਹਜ਼ਾਰ ਰੁਪਏ ਦੇ ਜੋ ਮਰਜ਼ੀ ਲਿਖਾ ਲਓ, ਸਾਨੂੰ ਦੇਸ਼ ਤੋਂ ਖਤਰਾ ਹੈ। ਕੀ ਖਤਰਾ ਹੈ? ਖਤਰਾ ਉਹਨਾਂ ਨੂੰ ਹੈ ਕਿ ਸਾਨੂੰ ਜੇ ਇਹ ਪਤਾ ਲੱਗ ਗਿਆ ਕੈਨੇਡਾ ਦੇ ਰਿਫਿਊਜੀ ਬੋਰਡ ਨੂੰ ਕਿ ਕੋਈ ਖਤਰਾ ਨਹੀਂ ਹੈ, ਸਾਡੇ ਇਹ ਪੇਪਰ ਵਿਕਣੇ ਨਹੀਂ ਹੈ, ਕਾਗਜ਼ ਦੇ ਟੁਕੜੇ। ਸੋ don't do that. ਤੁਸੀਂ ਆਪਣੀ ਜ਼ਿੰਦਗੀ ਨੂੰ ਬਣਾਉਣ ਵਾਸਤੇ ਚੰਗਾ ਰਸਤਾ ਅਪਣਾਓ। ਔਰ ਅਜੀਤ ਅਖਬਾਰ ਦੇ ਡਾਕਟਰ ਬਲਜਿੰਦਰ ਸਿੰਘ ਹਮਦਰਦ ਸਾਹਿਬ ਅੱਗੇ ਸਿਰ ਝੁਕਾਉਂਦਾ, ਉਹਨਾਂ ਨੇ ਮੀਟਿੰਗ ਹੋਈ, ਗੱਲਬਾਤ ਕੀਤੀ, ਖਾਣਾ ਖਿਲਾਇਆ ਔਰ ਉੱਥੋਂ ਦੇ ਸ਼ੇਰਗਿੱਲ ਸਾਹਿਬ ਜਿਹੜੇ ਜਰਨਲਿਸਟ ਸੀਗੇ, ਗੱਲਬਾਤ ਕੀਤੀ। ਬੱਚਿਆਂ ਨੂੰ ਅਸੀਂ ਮਾਂ-ਬਾਪ ਨੂੰ ਨਸੀਹਤ ਵੀ ਦਿੱਤੀ, ਦੇ ਸਕਦੇ ਹਾਂ, ਸਾਡਾ ਫਰਜ਼ ਹੈ ਕਿ ਬਈ ਬੱਚਿਆਂ ਨੂੰ ਭੇਜਣ ਤੋਂ ਪਹਿਲਾਂ ਦੇਖੋ ਕਿ ਬੱਚੇ ਦੀ ਉਮਰ ਕਿੰਨੀ, ਇੱਕ ਬੱਚੇ ਇੱਥੇ ਆਣ ਕੇ ਜੋ ਫੈਸਲਾ ਲੈਂਦੇ, ਗਲਤ ਫੈਸਲਾ ਲੈਂਦੇ, ਕਿ ਗਲਤ ਪਾਸੇ ਚੱਲ ਜਾਂਦੇ ਨੇ। ਜਿਵੇਂ ਗੁਰਪ੍ਰੀਤ ਜੀ ਨੇ ਸਟੋਰੀ ਕਵਰ ਕੀਤੀ ਆ, ਕਿਸੇ ਵੀ ਪਰਿਵਾਰ ਕੋਈ ਜਾ ਰਿਹਾ, ਉਹਦੀ ਗੱਡੀ ਨੂੰ ਰੋਕ ਕੇ ਤੁਸੀਂ ਉਹਦਾ ਮਿਰਰ ਜਿਹੜਾ ਆ ਤੋੜ ਦੇਣਾ, ਡੈਮੇਜ ਕਰਨਾ, ਬਾਹਰ ਨਿਕਲਣਾ, ਆਪਣੇ ਆਪ ਸਮਝਣਾ, ਇਹ ਚੀਜ਼ਾਂ ਛੱਡ ਦਿਓ। ਇਹ ਹਉਮੈ ਹੰਕਾਰ ਤੁਹਾਨੂੰ ਲੈ ਬੈਠੂਗਾ। ਕਾਨੂੰਨ ਬੜਾ ਸਖਤ ਹੈ, ਹਰ ਦੇਸ਼ ਦੇ ਵਿੱਚ ਹੈ, ਸਾਡੇ ਇੰਡੀਆ ਦੇ ਵੀ ਕਾਨੂੰਨ ਨੇ। ਪੁੱਛ ਕੇ ਵੇਖੋ, ਜਿਹੜੇ ਲੋਕ ਤਬਦੀਲ ਕਰਦੇ ਨੇ ਜਾ ਕੇ ਤੇ ਜੇਲ੍ਹਾਂ ਵਿੱਚ ਬੰਦ ਨੇ ਤੇ ਕਈਆਂ ਦੀ ਜੇਲ੍ਹ ਉਡੀਕ ਵੀ ਕਰ ਰਹੀ ਹੈ, ਕਰਨੀ ਵੀ ਚਾਹੀਦੀ ਹੈ। ਸੋ ਅਸੀਂ ਆਪਣੇ ਹਰ ਦੇਸ਼ ਦੇ ਵਿੱਚ ਆਓ, ਅੱਜ ਤੋਂ ਬਾਅਦ ਕਸਮ ਕਰੋ, ਕਸਮ ਖਾਈਏ। ਹੁਣ ਗੁਰਪੁਰਬ ਆਉਣਾ ਆ ਔਰ ਵਿਸਾਖੀ ਦਾ ਦਿਨ ਆਉਣਾ ਆ, ਖਾਲਸੇ ਸਾਜਨਾ ਦਾ ਦਿਵਸ ਹੈ ਔਰ ਸਾਡੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਫੌਜ, ਇੱਕ ਕੌਮ ਸਾਜੀ ਸੀ, ਪਰ ਉਹਦੇ ਵਿੱਚ ਪਿਆਰ ਦੀ ਗੱਲ ਸੀ, ਮੋਹ ਮੁਹੱਬਤ ਦੀ ਗੱਲ ਸੀ, ਚੰਗੇ ਪੈਗਾਮ ਦੀ ਗੱਲ ਸੀ। ਹਰ ਧਰਮਾਂ ਨੂੰ ਇਕੱਠੇ ਕਰਕੇ ਇਹ ਸਾਡੀ ਕੌਮ ਨੂੰ ਸਾਜਿਆ ਸੀ, ਨਾ ਕਿ ਸਿਰਫ ਇੱਕ ਕੌਮ ਨੂੰ। ਉਸ ਤੋਂ ਬਾਅਦ ਸਿੰਘ ਸਜੇ ਨੇ ਔਰ ਤੁਸੀਂ ਵੀ ਸਜੋ, ਦਸਤਾਰਾਂ ਸਜਾਓ, ਗੁਰੂ ਮਹਾਰਾਜ ਦੀ ਕਿਰਪਾ ਹੋਵੇ, ਪਰ ਹਉਮੈ ਛੱਡੋ, ਕੁੜੱਤਣ ਛੱਡੋ। ਔਰ ਸਾਡੇ ਪੰਜ ਤਖਤ ਹਿੰਦੁਸਤਾਨ ਭਾਰਤ ਦੇ ਵਿੱਚ ਨੇ, ਉਹਨਾਂ ਜਾ ਕੇ ਦਰਸ਼ਨ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਜਿਹੜੀ ਮਾਰੀ ਹੋਈ ਮੱਤ ਹੈ ਉਹਨੂੰ ਠੀਕ ਕਰ ਦੇਵੇਗਾ। ਭੁੱਲੇ ਭਟਕੇ ਹੋਏ ਲੋਕ, ਜਦੋਂ ਤੁਸੀਂ ਗੁਰੂ ਮਹਾਰਾਜ ਹਜ਼ੂਰੀ ਵਿੱਚ ਜਾਂਦੇ ਹੋ, ਗੁਰੂ ਮਹਾਰਾਜ ਜਾਣੀ ਜਾਣ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਭ ਸ਼ਕਤੀਮਾਨ ਹੈ। ਸੋ ਅਸੀਂ ਜਦੋਂ ਕਿਸੇ ਵੀ ਧਰਮ ਦੀ ਗੱਲ ਕਰਦੇ ਹਾਂ ਤਾਂ ਸਭ ਦਾ ਅਸੀਂ ਸਤਿਕਾਰ ਕਰਦੇ ਹਾਂ ਤੇ ਸਾਡਾ ਇਹ ਮਕਸਦ ਹੈ ਕਿ ਸਤਿਕਾਰ ਕਰੀਏ। ਕੁਝ ਕੁ ਗੱਲਾਂ ਹੋਰ ਕਰਾਂਗੇ, ਪਰ Punjab ਦੇ ਵਿੱਚ there is any room, ਕੋਈ ਰੂਮ ਨਹੀਂ ਹੈ ਜਿਹੜੇ ਲੋਕ ਇੱਥੇ ਗੱਲਾਂ ਕਰਦੇ ਨੇ ਬਲਾ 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 ਬਲਾ। ਸੋ ਇਹਨਾਂ ਦੀ ਚੀਜ਼ਾਂ ਨੂੰ ਛੱਡੋ ਔਰ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰੋ ਕਿ ਸਾਨੂੰ ਜੋ ਪਿੱਛੇ ਹੋ ਗਿਆ ਭੁੱਲ ਬਖਸ਼ਾਓ। ਹਰ ਦੇਸ਼ ਦੇ ਵਿੱਚ ਹਰ ਧਰਮ ਦੇ ਲੋਕਾਂ ਨੂੰ, ਹਰ ਕਿੱਤੇ ਦੇ ਲੋਕਾਂ ਨੂੰ ਅਗਰ ਜੇ ਉਹਨਾਂ ਨੂੰ ਉਹਨਾਂ ਦਾ ਜੋ ਮੁੱਲ ਨਹੀਂ ਮਿਲਦਾ ਤਾਂ ਉਹਨਾਂ ਕੋਲ ਹੱਕ ਹੈ ਮੁਜ਼ਾਹਰਾ ਕਰਨ ਦਾ, ਪ੍ਰੋਟੈਸਟ ਕਰਨ ਦਾ, ਪਰ ਇੰਨਾ ਵੀ ਹੱਕ ਨਹੀਂ ਹੈ ਕਿ ਤੁਸੀਂ ਰੋਡ ਬੰਦ ਕਰ ਦਿਓ ਤਾਂ ਲੋਕਾਂ ਦੀ ਆਵਾਜਾਈ ਨੂੰ ਤੰਗੀ ਆਵੇ। ਜਿਹਨਾਂ ਲੋਕਾਂ ਨੇ ਹਸਪੀਟਲ ਜਾਣਾ ਆਉਣਾ ਆ, ਤੁਸੀਂ ਉਹਨਾਂ ਨੂੰ ਲੰਘਣ ਨਹੀਂ ਦਿੰਦੇ, ਹੱਲਾ ਗੁੱਲਾ ਕਰਦੇ ਹੋ, ਗਾਲੀ ਗਲੋਚ ਕਰਦੇ ਹੋ ਸ਼ਾਮ ਨੂੰ। ਇਸ ਤਰ੍ਹਾਂ ਇੱਕ ਪਰਿਵਾਰ ਨੇ ਕਿਹਾ ਕਿ ਅਸੀਂ ਫੈਮਿਲੀ ਨਾਲ ਜਾ ਰਹੇ, ਸਾਡੇ ਬੱਚੇ ਅਸੀਂ ਵਾਪਸ ਆਉਣ ਵਾਸਤੇ ਸਾਨੂੰ ਤਿੰਨ ਘੰਟੇ ਲੱਗ ਗਏ, ਸਾਡੀ ਗੱਡੀ ਰੋਕ ਲਈ। Is not acceptable. ਹੋਸ਼ ਵਿੱਚ ਆਣ ਕੇ ਤੁਸੀਂ ਆਪਣੀਆਂ ਮੰਗਾਂ ਮਨਾਓ ਸਰਕਾਰ ਤੋਂ, ਇੱਥੇ ਮਨਾਉਂਦੇ ਆ, ਪਰ ਤੁਸੀਂ ਰਸਤੇ ਨਾ ਰੋਕੋ, ਤੁਸੀਂ ਇੱਕ ਸਾਈਡ ਤੇ ਖੜ੍ਹ ਕੇ ਪ੍ਰੋਟੈਸਟ ਕਰ ਲਓ। ਸੋ ਇਹਦੇ ਨਾਲ ਜਿਹੜਾ ਆ ਡੈਮੇਜ ਹੁੰਦਾ ਆ। ਕਈ ਪਰਿਵਾਰਾਂ ਨੇ ਇੱਥੋਂ ਜਾਣਾ ਹੁੰਦਾ, ਉਹਨਾਂ ਦੇ ਮਾਂ ਬਾਪ ਕੋਈ ਮੈਂਬਰ ਜਿਹੜਾ ਸਿੱਖ ਹੁੰਦਾ ਹਸਪੀਟਲ ਹੁੰਦਾ ਕਿ ਮੈਂ ਆਖਰੀ ਜਾ ਕੇ ਜਾਂਦੇ ਵਾਰੀ ਗੱਲ ਕਰ ਲਵਾਂ, ਤਾਂ ਉਹ ਬੰਦੇ ਇਹਨਾਂ ਕਰਕੇ ਸਟਕ ਹੋ ਜਾਂਦੇ ਨੇ ਤੇ ਉਹਨਾਂ ਦੀਆਂ ਮੌਤਾਂ ਹੋ ਗਈਆਂ, ਉਹ ਮਿਲ ਨਹੀਂ ਸਕੇ। ਮੈਂ ਫਿਊਨਰਲ ਅਟੈਂਡ ਕੀਤੇ ਨੇ, ਭੁੱਬਾਂ ਮਾਰਦੇ ਰੋਂਦੇ ਮੈਂ ਵੇਖੇ ਨੇ ਪਰਿਵਾਰ ਦੇ ਮੈਂਬਰ ਅਮਰੀਕਾ ਵਿੱਚ ਗਏ, ਉਹਨਾਂ ਆਪਣੀ ਮਦਰ ਦੇ ਦਰਸ਼ਨ ਤਾਂ ਕੀਤੇ, ਜਦੋਂ ਸਵਾਸ ਨਹੀਂ ਸੀ ਤਾਂ ਜੇ ਉਹ ਡਾਕਟਰ ਕਹਿੰਦਾ ਕਿ ਪੰਜ ਮਿੰਟ ਪਹਿਲਾਂ ਆ ਜਾਂਦੇ, ਪੰਜ ਸੈਕਿੰਡ ਵੀ ਪਹਿਲਾਂ ਆ ਜਾਂਦੇ ਤਾਂ ਇਹਨਾਂ ਨੇ ਗੱਲ ਕਰ ਲੈਣੀ ਸੀ। ਇਸ ਤੋਂ ਦੇਖ ਲਓ ਕਿ ਇਹ ਜਿਹੇ ਹਾਲਾਤ ਪੈਦਾ ਕਰਨ ਵਾਲੇ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਸੋਚ ਸਮਝ ਕੇ, ਔਰ ਖੈਰ ਹਿੰਦੁਸਤਾਨ, ਭਾਰਤ, ਹਰ ਦੇਸ਼ ਦੇ ਵਿੱਚ ਸਭ ਕੁਝ ਹੈ। ਹੁਣ ਅਸੀਂ ਗੱਲ ਕਰਦੇ ਹਾਂ ਇੱਥੇ ਕਿੰਨੀ ਡਰੱਗ ਵਿਕਦੀ ਹੈ, ਕਿੰਨਾ ਵਾਇਲੈਂਸ ਹੈ ਇਸ ਦੇਸ਼ ਵਿੱਚ, ਆਰਥਿਕ ਮੰਦਵਾੜਾ ਇੱਥੇ, ਲੜਾਈਆਂ ਝਗੜੇ, ਜਹਾਲਤਾਂ ਦੇ ਜਹਾਲਤ, ਟਰੱਕਾਂ ਦੇ ਟਰੱਕ ਭਰ ਕੇ ਅਮਰੀਕਾ ਤੋਂ ਕੈਨੇਡਾ, ਕੈਨੇਡਾ ਤੋਂ ਅਮਰੀਕਾ ਆ ਰਹੇ ਨੇ। ਖੈਰ ਅਸੀਂ ਕੁਝ ਗੱਲਬਾਤ ਕਰਾਂਗੇ, ਉਸ ਤੋਂ ਪਹਿਲਾਂ ਸਾਡੀ ਲਾਈਨ 'ਤੇ ਇਸ ਵੇਲੇ ਹਾਜ਼ਰ ਨੇ।
ਰਾਬੀਆ ਜੀ ਆਏ ਨੇ ਫਰੀਡਮ।